ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਤੁਹਾਡੇ ਵਾਸਤੇ ਦੰਦਾਂ ਵਾਸਤੇ ਸਪੈਸ਼ਲ ਦੰਤ ਮੰਜਨ ਲੈ ਕੇ ਆਏ ਹਾਂ, ਜੋ ਕਿ ਅਸੀਂ ਸ਼ੁੱਧ ਆਯੁਰਵੈਦਿਕ 25 ਜੜੀਆਂ ਬੂਟੀਆਂ ਪਾ ਕੇ ਤਿਆਰ ਕਰਦੇ ਹਾਂ। ਇਸੇ ਨਾਲ ਕਿਸੇ ਵੀ ਬੱਚੇ ਦੇ, ਕਿਸੇ ਸਿਆਣੇ ਦੇ ਜਾਂ ਕਿਸੇ ਦੇ ਵੀ ਦੰਦ ਖਰਾਬ ਹੋ ਗਏ ਹੋਣ, ਦੰਦ ਢਿੱਲੇ ਹੋਣ, ਦੰਦਾਂ 'ਚ ਕੀੜਾ ਲੱਗਦਾ ਹੋਵੇ, ਦੰਦ ਦਰਦ ਕਰਦੇ ਹੋਣ, ਦੰਦਾਂ ਨੂੰ ਠੰਡਾ ਤੱਤਾ ਲੱਗਦਾ ਹੋਵੇ, ਦੰਦਾਂ ਵਾਸਤੇ ਬਹੁਤ ਹੀ ਖਾਸ ਦੰਤ ਮੰਜਨ ਤਿਆਰ ਕੀਤਾ ਹੈ। ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਦੇਸ਼ਾਂ ਵਿਦੇਸ਼ਾਂ ਵਿੱਚ ਸਾਡਾ ਦਵਾਈਆਂ ਭੇਜਣ ਦਾ ਸਾਡਾ ਖਾਸ ਪ੍ਰਬੰਧ ਹੈ। head office ਹੈ ਜੀ ਜੰਡਿਆਲਾ ਗੁਰੂ, ਸ਼ਹੀਦ ਊਧਮ ਸਿੰਘ ਚੌਂਕ। ਦੰਦਾਂ ਦੀ ਕਿਸੇ ਤਰ੍ਹਾਂ ਦੀ ਕੋਈ ਵੀ ਖਰਾਬੀ ਹੋਵੇ, ਦੰਤ ਮੰਜਨ ਵਰਤਣ ਦੇ ਨਾਲ ਦੰਦ ਮਜ਼ਬੂਤ ਹੋ ਜਾਂਦੇ ਹਨ, ਮਸੂੜੇ ਵੀ ਤਾਕਤਵਰ ਬਣ ਜਾਂਦੇ ਹਨ। ਤੁਹਾਡੇ ਦੰਦ ਪੀਲੇ ਹੋ ਗਏ ਹੋਣ ਤਾਂ ਦੰਦਾਂ ਨੂੰ ਚਿੱਟਾ ਮੋਤੀ ਵਰਗਾ ਕਰ ਦਿੰਦਾ ਹੈ। ਅਸੀਂ ਬਵਾਸੀਰ ਦਾ ਇਲਾਜ ਫਰੀ ਕਰਦੇ ਹਾਂ। ਦੰਦਾਂ ਦੀ ਖਰਾਬੀ ਹੋਵੇ ਤਾਂ ਸਾਡੇ ਦਿੱਤੇ ਗਏ ਨੰਬਰ 'ਤੇ ਸਾਨੂੰ ਸੰਪਰਕ ਕਰ ਸਕਦੇ ਹਾਂ। ਦੰਦ ਕਿਸੇ ਵੀ ਤਰ੍ਹਾਂ ਦਾ ਹੋਵੇ, ਦੰਦ ਚਾਹੇ ਟੁੱਟ ਗਿਆ ਹੋਣ, ਚਾਹੇ ਘਸ ਗਏ ਹੋਣ, ਦੰਦਾਂ ਨੂੰ ਪੂਰੀ ਐਂ ਤਾਕਤ ਦੇਣ ਵਾਲੇ ਦੰਤ ਮੰਜਨ ਤਿਆਰ ਹੈ ਜੀ।